ਵੀਰ ਬਾਦਲ ਉਹਨਾਂ ਦੀ ਇੱਕ ਰੀਲ ਬੜੀ ਵਾਇਰਲ ਹੁੰਦੀ ਹੈ ਸੋਸ਼ਲ ਮੀਡੀਆ ਤੇ, ਕਹਿੰਦੇ ਯਾਰ ਵਿੱਕੀ ਵਰਗਾ ਬੰਦਾ ਦੁਨੀਆ ਤੇ ਕੋਈ ਆ ਨਹੀਂ ਸਕਦਾ।
ਮੈਨੂੰ ਜਦੋਂ ਨੌਜਵਾਨ ਇਕੱਠੇ ਹੁੰਦੇ, ਮੈਨੂੰ ਵਿੱਕੀ ਮਿੱਡੂਖੇੜੇ ਦੀ ਯਾਦ ਆਉਂਦੀ ਹੁੰਦੀ ਤੇ ਉਹਦੇ ਨਾਲ ਮੇਰਾ ਬਹੁਤ ਪਿਆਰ ਸੀ।
ਇੱਕ ਨਾ ਔਰਾ ਬਿਲਟ ਅਪ ਸੀਗਾ ਸਾਈਡ ਤੇ ਤੇ ਉਹ ਅਟਰੈਕਟ ਕਰਦਾ ਸੀ। ਉਹ ਫਿਰ ਜਦੋਂ ਸੁਖਬੀਰ ਜੀ ਕੋਲੇ ਜਾ ਵੜਨ ਦਾ, ਫਿਰ ਉਹ ਜਾ ਕੇ ਪੂਰਾ ਸਰ ਐ ਨਹੀਂ ਐ ਨਹੀਂ ਐ ਨਹੀਂ, ਉਹਨੂੰ ਪਿਆਰ ਕਰਦੇ ਸੀ।
ਜੋ ਹਾਲ ਤੱਕ ਫੈਸਲਾ ਆ ਚੁੱਕਾ ਹੈ, ਉਸ ਤੇ ਤਸੱਲੀ ਹੈ?
ਵਿੱਕੀ ਮਿੱਡੂਖੇੜਾ ਦੇ ਜਿਹੜੇ ਕਾਤਲ ਨੇ, ਉਹਨਾਂ ਨੂੰ ਸਜ਼ਾ ਸੁਣਾ ਦਿੱਤੀ ਗਈ ਹੈ।
ਭਰਾ ਗਿਆਂ ਦੀਆਂ ਤਸੱਲੀਆਂ ਨਹੀਂ ਹੁੰਦੀਆਂ ਹੁੰਦੀਆਂ।
ਗਨ ਕਲਚਰ ਦੀ ਜਾਂ ਗੈਂਗਸਟਰਵਾਦ ਦੀ ਭੇਂਟ ਚੜ ਗਿਆ ਸੀ, ਸ਼ਿਕਾਰ ਹੋ ਗਿਆ ਸੀ ਉਹਦਾ।
ਗਨ ਕਲਚਰ ਕੋਈ ਮਾੜਾ ਨਹੀਂ, ਬਟ ਹਾਂ ਚਲਾਉਣ ਵਾਲਾ ਕੌਣ ਹੈ ਇਹ ਦੇਖਣਾ। ਭਗਤ ਸਿੰਘ ਹੋਰਾਂ ਨੇ ਵੀ ਬੰਦੂਕ ਰੱਖ ਚੱਕੀ ਹੈ, ਰੱਖੀ ਹੈ।
ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਕਿਵੇਂ ਦੇ ਕੰਮ ਕਰ ਰਿਹਾ?
ਜੇ ਕੋਈ ਸਪੋਰਟਸਮੈਨ ਲੋੜਵੰਦ ਹੈਗਾ, ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੈ ਤੇ ਅਸੀਂ ਉਸ ਨੂੰ ਸਪੋਰਟ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਆਪਣੇ ਬੜੇ ਘੱਟ ਸਮੇਂ ਦੇ ਵਿਦਿਆਰਥੀ ਜੀਵਨ ਵਿੱਚ ਇੱਕ ਵੱਡਾ ਨਾਮ ਕਮਾ ਗਏ ਸੀ ਵਿੱਕੀ ਮਿੱਡੂਖੇੜਾ। ਇੱਕੀ ਅਗਸਤ ਦਾ ਉਹ ਦਿਨ ਵੀ ਆ ਰਿਹਾ ਜਦੋਂ ਉਹ ਇਸ ਦੁਨੀਆ ਤੋਂ ਚਲੇ ਗਏ ਸੀ। ਉਸ ਤੋਂ ਪਹਿਲਾਂ ਛੱਬੀ ਜੁਲਾਈ ਵੀ ਆ ਰਿਹਾ, ਉਹਨਾਂ ਦਾ ਜਨਮ ਦਿਨ ਹੋਵੇਗਾ। ਉਹਨਾਂ ਦੇ ਭਰਾ ਅਜੇ ਮਿੱਡੂਖੇੜਾ ਅੱਜ ਕੱਲ੍ਹ ਰੁੱਝੇ ਹੋਏ ਨੇ ਭਰਾ ਦੇ ਨਾਂ ਤੇ ਫਾਊਂਡੇਸ਼ਨ ਬਣਾ ਕੇ ਸਮਾਜ ਸੇਵਾ ਦੇ, ਲੋਕ ਸੇਵਾ ਦੇ ਕੰਮਾਂ 'ਚ, ਜੋ ਵਿੱਕੀ ਵੀ ਅਕਸਰ ਕਰਦਾ ਰਹਿੰਦਾ ਸੀਗਾ। ਗੱਲਬਾਤ ਕਰਦੇ ਹਾਂ ਭਾਜੀ, ਕਿਉਂਕਿ ਜਦੋਂ ਵੀ ਵਿੱਕੀ ਦਾ ਜ਼ਿਕਰ ਚੱਲੇਗਾ ਤਾਂ ਹਮੇਸ਼ਾ ਇਹੀ ਸਵਾਲ ਉੱਠੇਗਾ ਕਿ ਉਹ ਗਨ ਕਲਚਰ ਦੀ ਜਾਂ ਗੈਂਗਸਟਰਵਾਦ ਦੀ ਭੇਂਟ ਚੜ ਗਿਆ ਸੀ, ਸ਼ਿਕਾਰ ਹੋ ਗਿਆ ਸੀ ਉਹਦਾ। ਕੀ ਕਹਿੰਦੇ ਉਸ ਤੇ? ਉਹ ਗਨ ਕਲਚਰ ਹਲੇ ਵੀ ਉਸੇ ਤਰ੍ਹਾਂ ਬਾਦਸਤੂਰ ਜਾਰੀ ਹੈ?
ਨਹੀਂ ਜੀ, ਇਹ ਨਹੀਂ ਗਾ, ਇਹ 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 ਗੱਲ ਨਹੀਂ ਵੀ ਗਨ ਕਲਚਰ ਦੀ ਜਾਂ ਕਿਸੇ ਚੀਜ਼ ਦੀ ਭੇਟ ਚੜ੍ਹ ਗਿਆ ਉਹ, ਬਟ ਗੱਲ ਹੈ ਵੀ ਹਾਂ ਜਿਹੜੀ ਇਹਦੇ ਪਿੱਛੇ ਜਿਹੜੇ ਲੋਕਾਂ ਨੇ ਕੰਸਪਾਇਰ ਕੀਤਾ ਉਹ ਸਾਜ਼ਿਸ਼ ਸਾਜ਼ਿਸ਼ ਕਰਤਾ ਸੀਗੇ ਜਿਹੜੇ, ਉਹ ਹਜੇ ਤਾਈਂ ਐਕਸਪੋਜ਼ ਨਹੀਂ ਹੋਏ ਹੈ।
ਸਾਜ਼ਿਸ਼।
ਸੋ ਇਸ ਕਰਕੇ ਅਸੀਂ ਇਸ ਚੀਜ਼ ਦੇ ਉੱਤੇ ਕੋਈ ਹਜੇ ਐਡੀ ਛੇਤੀ ਕੋਈ ਕਮੈਂਟ ਨਹੀਂ ਕਰ ਸਕਦੇ। ਸੈਕਿੰਡ ਗੱਲ ਕੀ ਹੈ ਕਿ ਆਪਾਂ ਅੱਜ ਜਿਹੜੀ ਫਾਊਂਡੇਸ਼ਨ ਹੈ, ਫਾਊਂਡੇਸ਼ਨ ਦੇ ਉਸ ਦੇ ਉੱਤੇ ਆਪਾਂ ਇਕੱਠੇ ਹੋਏ ਹਾਂ। ਸੋ ਮੈਂ ਇਹ ਕਹਿਣਾ ਵੀ ਆਪਾਂ ਹਾਂ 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 ਸੋ ਇਹ ਇੱਕ ਇਹੋ ਜਿਹੀ ਕੋਈ ਗੱਲ ਨਹੀਂ ਜੀ ਵੀ ਗਨ ਕਲਚਰ ਦਾ ਹੋਊਗਾ।
ਉਹ ਵੀ ਗੱਲ ਕਰਾਂਗੇ ਆਪਾਂ, ਉਹ ਵੀ ਕਰਾਂਗੇ।
ਗਨ ਕਲਚਰ ਤਾਂ ਚਲੋ ਗਨ ਤਾਂ ਸਾਰੇ ਕੋਲ, ਗੁਰੂ ਮਹਾਰਾਜਾ ਸਾਡੇ ਕੋਲ, ਗੁਰੂਆਂ ਕੋਲੇ ਵੀ ਸੀਗੀਆਂ, ਸਾਡੇ ਕੋਲ ਵੀ ਹੈਗੀਆਂ, ਮੇਰੇ ਕੋਲ ਵੀ ਹੈਗੀਆਂ, ਸਭ ਤਕਰੀਬਨ ਸਾਰੇ ਰੱਖਦਾ। ਹਾਂ, ਗਨ ਚੱਲਦੀ ਕਿਹੜੀ ਦਿਸ਼ਾ 'ਚ ਹੈ ਅਤੇ ਕਿਹੜੇ ਬੰਦੇ ਦੇ ਹੱਥ 'ਚ ਹੈ, ਇਹ ਮੈਟਰ ਕਰਦਾ।
ਮਕਸਦ ਚਲਾਉਣ ਵਾਲਾ ਦਾ ਮਤਲਬ
ਮਕਸਦ ਚਲਾਉਣ ਵਾਲੇ ਦਾ ਅਤੇ ਚੱਲਣ ਕਿੱਧਰ ਨੂੰ ਚੱਲਦੀ ਹੈ ਉਹ ਹੈ। ਭਗਤ ਸਿੰਘ ਹੋਰਾਂ ਨੇ ਵੀ ਬੰਦੂਕ ਰੱਖ ਚੱਕੀ ਹੈ, ਰੱਖੀ ਹੈ, ਸੋ ਉਹਨਾਂ 'ਤੇ ਆਪਾਂ ਨੇ ਕੋਈ, ਸੋ ਇਸ ਕਰਕੇ ਇਹ ਨਹੀਂ ਗਾ ਵੀ ਗਨ ਕਲਚਰ ਹੈ। ਗਨ ਕਲਚਰ ਕੋਈ ਮਾੜਾ ਨਹੀਂ, ਬਟ ਹਾਂ ਚਲਾਉਣ ਵਾਲਾ ਕੌਣ ਹੈ ਇਹ ਦੇਖਣਾ।
ਵੈਸੇ ਤਾਂ ਅੰਗਰੇਜ਼ੀ ਦੀ ਕਹਾਵਤ ਹੈ, ਜਸਟਿਸ ਡਿਲੇਸ ਜਸਟਿਸ ਡਿਨਾਈ। ਖੈਰ ਇਸ 'ਚ ਤਾਂ ਹੁਣ ਜੋ ਹਾਲ ਤੱਕ ਫੈਸਲਾ ਆ ਚੁੱਕਾ ਹੈ, ਉਸ ਤੇ ਤਸੱਲੀ ਹੈ, ਸੰਤੁਸ਼ਟੀ ਹੈ?
ਦੇਖੋ ਜੀ, ਸੰਤੁਸ਼ਟੀ ਤਾਂ ਜਿੰਨਾ ਚਿਰ ਸਾਰੇ ਜਿਹੜੇ ਇਸ ਕੇਸ ਦੇ ਕਲਪਰੇਟਸ ਹੈਗੇ ਆ, ਜਿਹੜੇ ਇਸ ਕੇ ਇਸ ਚੀਜ਼ ਨੂੰ ਅੰਜਾਮ ਦਿੱਤਾ ਜਿਨ੍ਹਾਂ ਨੇ, ਉਹ ਜਸਟਿਸ ਤੱਕ ਨਹੀਂ ਜਾਂਦੇ, ਓਨਾ ਚਿਰ ਤਸੱਲੀ ਤਾਂ ਹੋ ਨਹੀਂ ਸਕਦੀ। ਬਾਕੀ ਭਰਾ ਗਿਆਂ ਦੀਆਂ ਤਸੱਲੀਆਂ ਨਹੀਂ ਹੁੰਦੀਆਂ ਹੁੰਦੀਆਂ ਬ੍ਰਦਰ, ਇਹ ਤਾਂ ਐਂ ਚੱਲੀ ਜਾਣਾ, ਸਾਰੀ ਉਮਰ ਕਮੀ ਮਹਿਸੂਸ ਰਹਿੰਦੀ ਹੈ, ਤਸੱਲੀ ਨਹੀਂ ਹੋ ਸਕਦੀ।
ਚਾਰ ਸਾਲ ਪਹਿਲਾਂ ਜਦੋਂ ਮੈਂ ਤੁਹਾਡਾ ਇੰਟਰਵਿਊ ਕੀਤਾ ਸੀ, ਉਸ ਟਾਈਮ ਤੁਸੀਂ ਕਿਹਾ ਸੀ ਮੇਰਾ ਖੂਨ ਡੁੱਲ੍ਹਿਆ, ਮੇਰੀ ਤਸੱਲੀ ਹੋਣੀ ਨਹੀਂ ਕਦੇ।
ਹਾਂ ਬਿਲਕੁਲ ਨਹੀਂ ਹੋ ਸਕਦੀ ਜੀ, ਤਸੱਲੀ ਕਿਵੇਂ ਹੋ ਜੂਗੀ ਜਦੋਂ ਖੂਨ ਡੁੱਲਿਆ ਹੋਵੇ ਆਪਦਾ। ਸਾਡੇ ਅੱਜ ਖੜਾ, ਅੱਜ ਨਾਲ ਬੈਠਾ ਹੋਣਾ ਸੀ ਉਹਨੇ, ਅੱਜ ਅਸੀਂ ਕਿਸੇ ਹੋਰ ਚੀਜ਼ ਦੀ ਪੀਸੀ ਕਰਦੇ ਹੋਣਾ ਸੀਗਾ।
ਅੱਜ ਉਹਦੀ ਕਰੀ ਜਾਂਦੇ ਹਾਂ। ਸੋ
ਸੁਖਬੀਰ ਬਾਦਲ ਉਹਨਾਂ ਦੀ ਇੱਕ ਰੀਲ ਬੜੀ ਵਾਇਰਲ ਹੁੰਦੀ ਹੈ ਸੋਸ਼ਲ ਮੀਡੀਆ ਤੇ, ਕਹਿੰਦੇ ਯਾਰ ਵਿੱਕੀ ਵਰਗਾ ਬੰਦਾ ਦੁਨੀਆ ਤੇ ਕੋਈ ਆ ਨਹੀਂ ਸਕਦਾ, ਕਹਿੰਦੇ ਜਦੋਂ ਮੈਂ ਚੰਡੀਗੜ੍ਹ ਆਉਂਦਾ ਸੀਗਾ ਮੇਰੇ ਨਾਲ ਜੁੜ ਜਾਂਦਾ ਸੀ, ਮੇਰੇ ਨਾਲ ਹੀ ਰਹਿੰਦਾ ਸੀਗਾ। ਉਹ ਇਸ ਤਰ੍ਹਾਂ ਯਾਦ ਕਰਦੇ ਨੇ ਸੁਖਬੀਰ ਬਾਦਲ ਨੂੰ।
ਬਿਲਕੁਲ ਜੀ, ਸਰਦਾਰ ਸੁਖਬੀਰ ਸਿੰਘ ਬਾਦਲ ਸਾਡੇ ਪਾਰਟੀ ਦੇ ਪ੍ਰਧਾਨ ਹੈ ਅਤੇ ਸਾਡਾ ਬਹੁਤ ਸਹਿਚਾਰ ਹੈ ਉਹਨਾਂ ਨਾਲ, ਪਾਰਟੀ ਦੇ ਨਾਲ ਅਸੀਂ ਜੁੜੇ ਹੋਏ ਹਾਂ ਪਿਓ ਦਾਦਿਆਂ ਤੋਂ ਅਕਾਲੀ ਦਲ ਨਾਲ। ਸੋ ਬਿਲਕੁਲ ਇੱਕ ਸਾਡੇ ਉਹਨਾਂ ਨੇ ਵੀ ਆਖਿਆ ਸੀ ਰੀਲ ਦੇ ਵਿੱਚ, ਸਾਡੇ ਪਿੰਡ ਨੇੜੇ ਨੇੜੇ ਹੀ ਹੈ ਬਾਦਲ, ਸਾਡੀ ਕੌਂਸਟੀਚੁਐਂਸੀ ਵੀ ਹੋਈ ਹੈ। ਸੋ ਇਸ ਕਰਕੇ ਬਿਲਕੁਲ ਮੇਰੇ ਫਾਦਰ, ਫੋਰ ਫਾਦਰ ਜਿਹੜੇ ਹੈਗੇ ਆ ਉਹ ਬਾਦਲ ਪਰਿਵਾਰ ਨਾਲ ਵਰਤਦੇ ਸੀਗੇ ਅਤੇ ਅਸੀਂ ਵੀ ਉਸੇ ਤਰ੍ਹਾਂ ਵਰਤਦੇ ਹਾਂ। ਸੋ ਇਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਬੜਾ ਪਿਆਰ ਸੀ ਵਿੱਕੀ ਨਾਲ। ਉਹ ਮੈਂ ਪਹਿਲਾਂ ਵੀ ਇੱਕ ਵੀਡੀਓ 'ਚ ਕਹਿ ਕੇ ਹਟਿਆ ਵੀ ਉਹਦੇ 'ਚ ਇੱਕ ਇੱਕ ਨਾ ਔਰਾ ਬਿਲਟ ਅਪ ਸੀਗਾ ਸਾਈਡ 'ਤੇ ਅਤੇ ਉਹ ਅਟਰੈਕਟ ਕਰਦਾ ਸੀ। ਉਹ ਫਿਰ ਜਦੋਂ ਸੁਖਬੀਰ ਜੀ ਕੋਲੇ ਜਾ ਵੜਨ ਦਾ, ਫਿਰ ਉਹ ਜਾ ਕੇ ਪੂਰਾ ਸਰ ਐ ਨਹੀਂ ਐ ਨਹੀਂ ਐ ਨਹੀਂ, ਉਹਨੂੰ ਪਿਆਰ ਕਰਦੇ ਸੀ ਸੁਖਬੀਰ ਜੀ। ਅਤੇ ਜਦੋਂ ਉਹਨੂੰ ਪਤਾ ਲੱਗ ਜਾਂਦਾ ਵੀ ਸੁਖਬੀਰ ਜੀ ਆ ਗਏ ਹੈ, ਚੰਡੀਗੜ੍ਹ ਪਹੁੰਚ ਗਏ, ਉਹਨੇ ਨਾਲ ਦੀ ਨਾਲ ਉੱਥੇ ਨੌ ਸੈਕਟਰ ਕੋਠੀ ਪਹੁੰਚ ਜਾਣਾ ਅਤੇ ਜਾ ਕੇ ਮਿਲ ਕੇ ਆਉਣਾ। ਬਿਲਕੁਲ
ਉੱਪਰਲੀ ਅਦਾਲਤਾਂ ਜਾ ਚੁੱਕੇ ਹੋਏ ਜਾਣ ਦੀ ਤਿਆਰੀ।
ਬਿਲਕੁਲ ਜੀ, ਹੁਣ ਅਸੀਂ ਜਿਹੜਾ ਹੈਗਾ ਨੈਕਸਟ ਹੈ ਹਾਈ ਕੋਰਟ ਦੇ ਵਿੱਚ ਅਪੀਲ ਕੀਤੀ ਹੈ ਇਸ ਜਿਹੜੇ ਹੈਗੇ ਆ ਜਿਹੜੇ ਇਹਦੇ 'ਚ ਬਰੀ ਹੋ ਚੁੱਕੇ ਸੀ ਉਹਨਾਂ ਦੇ ਅਗੇਂਸਟ, ਉਹਨਾਂ ਦੇ ਅਕਵਿਟਲ ਦੇ ਅਗੇਂਸਟ।
ਵਿੱਕੀ ਮਿ- ਮਿੱਡੂਖੇੜਾ ਫਾਊਂਡੇਸ਼ਨ ਕਿਵੇਂ ਦੇ ਕੰਮ ਕਰ ਰਹੀ ਹੈ?
ਬਿਲਕੁਲ ਜੀ, ਮਿੱਡੂ ਵਿੱਕੀ ਮਿੱਡੂਖੇੜਾ ਫਾਊਂਡੇਸ਼ਨ ਅਸੀਂ ਦੋ ਹਜ਼ਾਰ ਬਾਈ ਦੇ ਐਂਡ 'ਚ ਅਸੀਂ ਇਸਟੈਬਲਿਸ਼ ਕੀਤੀ ਸੀਗੀ। ਉਦੋਂ ਬਾਅਦ ਜਿਵੇਂ ਜਿਵੇਂ ਸਾਨੂੰ ਜਿਵੇਂ ਵਿੱਕੀ ਦਾ ਰੁਝਾਨ ਸੀਗਾ ਸਪੋਰਟਸ ਬਣੀ ਅਤੇ ਸਪੋਰਟਸ ਨੂੰ ਲੈ ਕੇ ਅਸੀਂ ਬੜੇ ਕ੍ਰਿਕਟ ਟੂਰਨਾਮੈਂਟਸ, ਕਬੱਡੀ ਟੂਰਨਾਮੈਂਟਸ ਕਰਾਏ ਹੈ। ਅਤੇ ਵੈਸੇ ਵੀ ਜੇ ਕੋਈ ਸਪੋਰਟਸਮੈਨ ਲੋੜਵੰਦ ਹੈਗਾ, ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਹੈ ਤਾਂ ਅਸੀਂ ਉਸ ਨੂੰ ਸਪੋਰਟ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅਤੇ ਜਿਵੇਂ ਕਿ ਡਰੱਗਸ ਨੂੰ ਲੈ ਕੇ ਅਸੀਂ ਜਿਹੜੇ ਐਂਟੀ ਡਰੱਗ ਇਵੈਂਟਸ ਹੈ ਉਹ ਵੀ ਕਰਵਾਏ ਹੈ। ਅਤੇ ਮਤਲਬ ਕਿ ਸਮੇਂ ਤੋਂ ਸਮੇਂ ਜਿਵੇਂ ਜਿਵੇਂ ਜਿੱਥੇ ਜਿੱਥੇ ਕੋਈ ਲੋੜ ਹੁੰਦੀ ਹੈ, ਜਿਵੇਂ ਫਲੱਡ ਹਿੱਟ ਏਰੀਆ ਸੀਗੇ, ਅਫੈਕਟਡ ਏਰੀਆ ਸੀਗੇ, ਉਹਨਾਂ 'ਚ ਅਸੀਂ ਜਾ ਕੇ ਜਿਹੜੀ ਹੈਗੀ ਸਾਡੀ ਸ਼ਮੂਲੀਅਤ ਸਾਡੀ ਫਾਊਂਡੇਸ਼ਨ ਨੇ ਉੱਥੇ ਵੀ ਕੀਤੀ ਹੈ। ਸੋ ਹਰ ਤਰ੍ਹਾਂ ਦਾ ਜਿੱਥੇ ਜਿੱਥੇ ਜਿਹਨੂੰ ਲੋੜ ਹੈ ਅਸੀਂ ਪਹੁੰਚਦੇ ਹਾਂ।
ਕਿਉਂਕਿ ਕਿਤੇ ਨਾ ਕਿਤੇ ਉਹੀ ਗੱਲ ਆ ਜਾਂਦੀ ਹੈ, ਹਾਲਾਂਕਿ ਮਤਲਬ ਕਿਤੇ ਨਾ ਕਿਤੇ ਜਦੋਂ ਇਹ ਗੱਲ ਚੱਲੇਗੀ ਵਿੱਕੀ ਦੀ ਜਾਂ ਹੋਰ ਵੀ ਜੇ ਅ, ਘਟਨਾਵਾਂ ਦੀ ਗੱਲ ਚੱਲੇਗੀ ਤਾਂ ਉਹ ਗੈਂਗਸਟਰਵਾਦ ਜ਼ਰੂਰ ਆਏਗਾ। ਅੱਜ ਜੱਗੂ ਦੀ ਮਾਂ ਦੇ ਮਰਡਰ ਨੂੰ ਕਿੱਦਾਂ ਦੇਖਦੇ ਹੋ?
ਕੀ ਕਹਿ ਸਕਦਾ ਜੀ, ਮੈਨੂੰ ਲੱਗਦਾ ਵੀ ਆਪਾਂ ਫਾਊਂਡੇਸ਼ਨ ਦੇ ਉੱਤੇ ਜ਼ਿਆਦਾ ਫੋਕਸ ਕਰੀਏ। This is not the time to talk all this.
ਚਲੋ ਠੀਕ, ਬਿਲਕੁਲ।
Thank you.
ਸੋ ਅ, ਅਜੇ ਪਾਲ ਮਿੱਡੂ ਖੇੜਾ ਉਹਨਾਂ ਦਾ ਕਹਿਣਾ ਹੈ ਕਿ ਬਿਲਕੁਲ ਵਿੱਕੀ ਦੀ ਜੋ ਸੋਚ ਸੀ, ਅਸੀਂ ਵਿੱਕੀ ਖੇੜਾ ਮਿੱਡੂ ਫਾਊਂਡੇਸ਼ਨ ਬਣਾ ਕੇ ਉਹਦੀ ਸੋਚ ਨੂੰ ਪ੍ਰੈਕਟੀਕਲ ਕਰਨ ਤੇ ਲੱਗੇ ਹੋਏ ਹਾਂ ਤੇ ਗੋ ਗ੍ਰੀਨ ਇਨੀਸ਼ੀਏਟਿਵ ਵੀਹ ਸੌ ਪੱਚੀ ਸ਼ੁਰੂ ਕੀਤਾ ਹੈ, ਜਿਹਦੇ ਨਾਲ Punjab, ਹਰਿਆਣਾ, ਹਿਮਾਚਲ ਨੂੰ ਆਉਣ ਵਾਲੇ ਸਮੇਂ 'ਚ ਪੰਜਾਹ ਹਜ਼ਾਰ ਤੋਂ ਵੀ ਵੱਧ ਪੌਦੇ ਲਾ ਕੇ ਹਰਿਆ ਭਰਿਆ ਕੀਤਾ ਜਾਵੇਗਾ ਤੇ ਇਨਸਾਫ ਲੈਣ ਲਈ ਉਹ ਅਜੇ ਵੀ ਖੜੇ ਨੇ। ਨਵੀਆਂ ਤੇ ਤਾਜ਼ੀਆਂ updates ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹੇ ਨੂੰ ਇਜਾਜ਼ਤ, ਧੰਨਵਾਦ।